ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਤੇ ਬੀਬਾ ਹਰਸਿਮਰਤ ਕੌਰ ਬਾਦਲ ਵੱਲੋਂ ਅੱਜ ਮਾਨਸਾ ਜ਼ਿਲ੍ਹੇ ਦੇ ਪਿੰਡ ਅਕਲੀਆ ਤੋਂ ਇੱਕ ਪੰਜਾਬ ਬਚਾਓ ਯਾਤਰਾ ਸ਼ੁਰੂ ਕੀਤੀ ਸੀ। ਇਸ ਵਿੱਚ ਵੱਖ-ਵੱਖ ਪਿੰਡਾਂ ਤੋਂ ਹੁੰਦੇ ਹੋਇਆਂ ਅਕਲੀਆ, ਜੋਗਾ, ਰੱਲਾ, ਧਾਮਕੋਟ ਤੇ ਹੁੰਦੇ ਹੋਇਆਂ ਮਾਨਸਾ ਸ਼ਹਿਰ ਦੇ ਵਿੱਚ ਇਹ ਕਾਫਲਾ ਵੱਡੀ ਪੱਧਰ ਤੇ ਪੁੱਜਿਆ। ਸੁਖਬੀਰ ਬਾਦਲ ਦਾ ਵੱਡੀ ਪੱਧਰ 'ਤੇ ਲੋਕਾਂ ਵੱਲੋਂ ਜਿਹੜਾ ਸੀ ਉਹ ਸਵਾਗਤ ਕੀਤਾ ਗਿਆ ਅਤੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਕਿ ਆਉਣ ਵਾਲੇ ਸਮੇਂ 'ਚ ਕਿ ਬਾਦਲ ਵੱਲੋਂ ਜੋ ਸਾਨੂੰ ਝੋਨਾ ਲਾਉਣ 'ਤੇ ਲੈ ਕੇ ਹੋਰ ਜਿਹੜਾ ਨਰਮੇ ਨੂੰ ਲੈ ਕੇ ਅਨੇਕਾਂ ਜਿਹੜੀਆਂ ਸਹੂਲਤਾਂ ਸੀ, ਚਾਹੇ ਉਹ ਆਟਾ ਦਾਲ ਦੀ ਸਕੀਮ ਹੋਵੇ, ਚਾਹੇ ਬੁਢਾਪਾ ਪੈਨਸ਼ਨ ਹੋਵੇ, ਅਤੇ ਇਸ ਤੋਂ ਲੈ ਕੇ ਜਿਹੜੀਆਂ ਸਹੂਲਤਾਂ ਸੀ ਉਹ ਬਾਦਲ ਵੱਲੋਂ ਹੀ ਦਿੱਤੀਆਂ ਗਈਆਂ। ਅਤੇ ਦੂਜੇ ਪਾਸੇ ਬਾਦਲ ਵੱਲੋਂ ਇਸ ਰੈਲੀ ਦੇ ਵਿੱਚ ਵੱਡੇ ਵੱਡੇ ਜਿਹੜੇ ਨੇ ਉਹ ਬੋਰਡ ਵੀ ਲਾਏ ਗਏ ਨੇ। ਇੱਥੇ ਤੱਕ ਇਹ ਵੀ ਦਿਖਾਇਆ ਗਿਆ ਕਿ ਉਹਨਾਂ ਨੇ ਕਿਹੜੇ ਕਿਹੜੇ ਵਿਕਾਸ ਕੀਤੇ ਨੇ। ਨਾਲ ਹੀ ਇਹ ਬੋਰਡ ਉਹਨਾਂ ਨੇ ਇੰਦਰਾ ਗਾਂਧੀ ਪ੍ਰਧਾਨ ਮੰਤਰੀ ਜੋ ਜਿਨ੍ਹਾਂ ਨੇ ਸ੍ਰੀ ਦਰਬਾਰ ਸਾਹਿਬ 'ਤੇ ਅਟੈਕ ਕਰਵਾਇਆ ਸੀ, ਉਹਨਾਂ ਦੀਆਂ ਤਸਵੀਰਾਂ ਲਾ ਕੇ ਜਗਦੀਸ਼ ਟਾਈਟਲਰ ਹੋਰ ਸਿੱਖ ਦੋਸ਼ੀਆਂ ਦੀਆਂ ਤਸਵੀਰਾਂ ਲਗਾਈਆਂ ਗਈਆਂ। ਤੁਸੀਂ ਵੇਖ ਰਹੇ ਹੋ ਜਿਹੜਾ ਦਰਬਾਰ ਸਾਹਿਬ ਦੀ ਫੋਟੋ, ਅਕਾਲ ਤਖਤ ਸਾਹਿਬ ਨੂੰ ਜਿਹੜਾ ਢਹਿ ਢੇਰੀ ਕੀਤਾ ਸੀ। ਦੂਸਰੇ ਪਾਸੇ ਜਿਹੜਾ ਆਹ ਦੇਖੋ ਕੇਜਰੀਵਾਲ ਦੇ ਪੈਰੀਂ ਪੈਂਦਾ ਜਦੋਂ ਭਗਵੰਤ ਮਾਨ ਨੂੰ ਦਿਖਾਇਆ ਗਿਆ, ਰਾਜਾ ਵੜਿੰਗ ਨੂੰ ਦਿਖਾਇਆ ਗਿਆ, ਜਿਹੜਾ ਟੀ-ਸ਼ਰਟ ਪਾ ਕੇ ਆਪਦੀ ਮਾਂ ਤੋਂ ਸਲਾਮ ਕਹਿੰਦਾ ਹੁੰਦਾ ਸੀ। ਇਸ ਇਕੱਠ ਦੇ ਵਿੱਚ ਨੌਜਵਾਨਾਂ ਦਾ ਭਾਰੀ ਉਤਸ਼ਾਹ ਵੇਖਣ ਨੂੰ ਮਿਲਿਆ। ਮਾਨਸਾ ਦੇ ਵਿੱਚ ਵੱਡੀ ਪੱਧਰ 'ਤੇ ਮੋਟਰਸਾਈਕਲ ਅਤੇ ਟਰੈਕਟਰ ਦਾ ਜਿਹੜਾ ਕਾਫਲਾ ਸੀ ਉਹ ਕਾਫੀ ਲੰਬਾ ਕਾਫਲਾ ਦਿਖਾਈ ਦੇ ਰਿਹਾ ਸੀ, ਯਾਨੀ ਕਿ ਬਾਦਲ ਦੇ ਹੱਕ ਵਿੱਚ ਬਹੁਤ ਜ਼ਿਆਦਾ।